ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਟਾਈਮ ਆ ਤਕਰੀਬਨ ਛੇ ਵਜੇ ਦਾ ਲਗਭਗ ਤੇ ਖੜੇ ਆ ਹਰੀਕੇ ਪੱਤਨ। ਹਰੀਕੇ ਪੱਤਨ ਇੱਧਰ ਕੈਮਰਾਮੈਨ ਨੂੰ ਕਹਿ ਦਿਆਂ ਕਿ ਵਿਖਾ ਦੇ ਜਿਹੜੇ ਦਰ ਆ ਇਕੱਤੀ ਦਰ, ਜਿਹੜੇ ਇਕੱਤੀ ਦੇ ਇਕੱਤੀ ਦਰ ਚੱਲਣ ਡਏ ਇਸ ਟਾਈਮ। ਸਾਰੇ ਬੰਨੇ ਕੈਮਰਾ ਘੁਮਾ ਦੇ। ਹਰੀਕੇ ਪੱਤਨ ਦੇ ਇਕੱਤੀ ਦੇ ਇਕੱਤੀ ਦਰ ਚੱਲਣ ਦਾ। ਇੱਧਰ ਡਾਊਨ ਸਟਰੀਮ ਜਿਹੜੀ ਇੱਥੇ ਇਸ ਟਾਈਮ ਪਾਣੀ ਦੀ ਆਮਦ ਆ, ਥੋੜੀ ਜਿਹੀ ਰਾਹਤ ਦੀ ਸਾਹ ਆ ਜਿਹੜੀ ਕੱਲ ਦੀ ਮਿਲੀ ਆ, ਰਾਹਤ ਮਿਲੀ ਹੋਈ ਆ ਕੱਲ ਦੀ ਕਿ ਪਾਣੀ ਦੀ ਆਮਦ ਇਸ ਟਾਈਮ ਹਰੀਕੇ ਹੇਡ ਦੇ ਉੱਤੇ ਦੋ ਲੱਖ ਤੇ ਨੱਬੇ ਹਜ਼ਾਰ ਪਾਣੀ ਆ ਰਿਹਾ ਅਪ ਸਟਰੀਮ, ਤੇ ਡਾਊਨ ਸਟਰੀਮ ਪਾਣੀ ਆ ਜਿਹੜਾ ਦੋ ਲੱਖ ਤੇ ਸੱਤਰ ਹਜ਼ਾਰ ਕਿਊਸੈਕਸ ਚੱਲ ਰਿਹਾ ਵਾ। ਸੋ ਇਹ ਲੋਕਾਂ ਲਈ ਰਾਹਤ ਭਰੀ ਖਬਰ ਆ, ਕਿਉਂਕਿ ਪਾਣੀ ਜਿਹੜਾ ਸੀ ਪਹਿਲਾਂ ਤਿੰਨ ਲੱਖ ਤੀਹ ਹਜ਼ਾਰ ਕਿਊਸੈਕਸ ਤੱਕ ਚੱਲ ਚੁੱਕਿਆ ਆ। ਸੋ ਗੁਰੂ ਸਾਹਿਬ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ ਤੱਕ ਇਹ ਪਾਣੀ ਇੱਥੋਂ ਹੋਰ ਡਾਊਨ ਜਾਵੇਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਇਹ ਪਾਣੀ ਘਟਣ ਦੀ ਪੂਰੀ ਉਮੀਦ ਆ। ਸੋ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਿ ਆਪਣੇ ਬੰਨਾਂ ਦੇ ਉੱਤੇ, ਆਪਦੇ ਬੰਨਾਂ ਦੇ ਉੱਤੇ ਨਿਗਰਾਨੀ ਰੱਖੋ ਕਿ ਤਾਂ ਜੋ ਜਦੋਂ ਪਾਣੀ ਲਹਿੰਦਾ ਉਦੋਂ ਵੀ ਢਾਹ ਲਾ ਦਿੰਦਾ ਬੰਨ ਨੂੰ। ਬੰਨਾਂ ਤੇ ਨਿਗਰਾਨੀ ਰੱਖੋ ਤੇ ਪੂਰੇ ਐਕਟਿਵ ਰਹੋ। ਸੋ ਆਹ ਵੇਖੋ ਤੁਸੀਂ ਕਿੰਨਾ ਭਿਆਨਕ ਜਿਹੜਾ ਦ੍ਰਿਸ਼ ਆ ਪਾਣੀ ਦਾ। ਦੋ ਲੱਖ ਸੱਤਰ ਹਜ਼ਾਰ ਪਾਣੀ ਵੀ ਬਹੁਤ ਆ, ਇਹ ਨਹੀਂ ਕਿ ਥੋੜਾ ਪਾਣੀ ਆ। ਪਿਛਲੀ ਵਾਰ ਗੱ- ਗੱਟੀ ਘੜੁੰਮ ਤੇ ਬਸਤੀ ਲਾਲ ਸਿੰਘ ਤੋਂ ਬੰਨ ਟੁੱਟ ਗਿਆ ਸੀ, ਉਹ ਜਿਹੜਾ ਬੰਨ ਦੋ ਲੱਖ ਚੁਰਾਸੀ ਹਜ਼ਾਰ ਤੇ ਟੁੱਟ ਗਿਆ ਸੀ। ਪਰ ਇਸ ਵਾਰੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਬੰਨਾਂ ਦੇ ਉੱਤੇ ਦੋ ਲੱਖ ਤੇ ਚੁਰਾਸੀ ਹਜ਼ਾਰ ਤੋਂ ਟੁੱਟ ਗਿਆ ਸੀ ਤੇ ਇਸ ਵਾਰੀ ਤਿੰਨ ਲੱਖ ਤੀਹ ਹਜ਼ਾਰ ਪਾਣੀ ਜਿਹੜਾ ਬੰਨ ਝੱਲ ਗਏ ਆ। ਪਰ ਅਸੀਂ ਧੰਨਵਾਦ ਕਰਦੇ ਹਾਂ ਸੰਪਰਦਾਵਾਂ ਦਾ, ਧੰਨ ਧੰਨ ਬਾਬਾ ਵਿਧੀ ਜੱਟ ਸੰਪਰਦਾ ਬਾਬਾ ਅਵਤਾਰ ਸਿੰਘ ਜੀ ਤੇ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਤੇ ਹੋਰ ਆਪਣੇ ਭਰਾਵਾਂ ਦਾ, ਜਿਨ੍ਹਾਂ ਨੇ ਇਹਨਾਂ ਬੰਨਾਂ ਦੇ ਉੱਤੇ ਦੂਰੋਂ ਦੂਰੋਂ ਮਿੱਟੀ ਲਿਆ ਕੇ ਤੋੜੇ ਭਰ ਕੇ ਤੇ ਬੜੀ ਵੱਡੀ ਸੇਵਾ ਕੀਤੀ ਆ, ਤਾਂ ਜੋ ਜਿਹੜਾ ਬੰਨਾਂ ਤੋਂ ਬਾਹਰ ਵਸਦੇ ਲੋਕ ਆ ਉਹਨਾਂ ਨੂੰ ਬਚਾਇਆ ਜਾ ਸਕੇ। ਸੋ ਅਸੀਂ ਸੰਪਰਦਾਵਾਂ ਦਾ ਤੇ ਆਪਣੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਆਪਣੇ ਭਰਾਵਾਂ ਦੀ ਬਾਹ ਫੜੀ। ਸੋ ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।